ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਵਾਗਤ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸੰਗਤਾਂ ਸਾਰੀਆਂ ਹੋ ਗਈਆਂ ਰੈਡੀ ਸ਼ੈਡੀ, ਇਸ਼ਨਾਨ ਪਾਣੀ ਕਰ ਲਿਆ ਤੇ ਚੱਲੇ ਆਪਾਂ ਗਾਗਰ ਦੀ ਸੇਵਾ ਤੇ। ਤੇ ਬਾਕੀ ਚੱਲਦੇ ਆਂ ਗਾਗਰ ਦੀ ਸੇਵਾ ਤੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ।
ਇੱਧਰ ਵੀ ਹੱਥ ਪਾ ਕੇ।
ਸਤਿਨਾਮ।
ਇਹ ਲਵਾ ਟਰੈਕਟਰ ਵਾਲਾ ਸੋਨਾਲੀਕਾ ਵਾਲਾ। ਉਹ ਆ ਗਏ ਬਾਬਾ ਜੀ।
ਵੀਰਾ ਕਿੱਧਰ ਗਿਆ?
ਅੱਗੇ ਹੋ ਜਾਓ ਵਾਹਿਗੁਰੂ, ਚੱਲਦੇ ਚਲੋ, ਚੱਲਦੇ ਚਲੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਭਾਬੀ ਕਿੱਧਰ ਹੈ? ਹੈਂ?
ਹਾਂ।
ਮੱਥਾ ਟੇਕ ਕੇ ਅੱਗੇ ਚੱਲਦੇ ਰਹੋ ਸੰਗਤ ਜੀ।